ਕੋਈ ਗੱਲ
ਤੇਰੇ ਕਹੇ ਦੀ ਹੋਣੀ ਹੈ।
बढ़ता थल्ला घाटा घट
ਲੈ ਪੁੱਤ, ਕਹਿ ਫਿਰ ਐਂ ਕਹਦੇ ਵੀ ਐਂ ਲੈ ਜਾਣ,
ਤੁਸੀਂ ਕਹਿ ਦੋ, ਤੁਸੀਂ ਕਹਿ ਦੋ,
ਤੂੰ ਵੀ ਕਹਿ ਦੇ ਕੋਈ ਗੱਲ ਯਾਰ।
ਬਸ ਤੂੰ ਹੀ ਕਹਿ ਦੇ, ਪੱਕੀ ਜਿਹੀ ਗੱਲ ਆ।
ਚਾਲੀ ਦੀ ਹੋਣੀ ਨਹੀਂ, ਕਿੰਨੇ ਦੀ ਕਿੰਨੇ ਦੀ ਹੋਊ ਪੁੱਤ?
ਨਹੀਂ ਹੁੰਦੀ, ਮੈਂ ਕਦੋਂ ਦੀ ਦੇ ਦਿੰਦਾ ਤੈਨੂੰ, ਸੱਠ ਦੀ ਕਹਿ ਦੇ।
ਜਾਇਜ਼ ਗੱਲ ਨਾ ਪੁੱਤ ਦੇ, ਜਾਂ ਹੋਰ ਪਾ ਦੇਣਾ ਹਜ਼ਾਰ ਖੰਡ,
ਜਾਇਜ਼ ਤੂੰ ਹੀ ਕਰ ਲੈ। ਨਹੀਂ, ਹਜ਼ਾਰ ਖੰਡ ਵਾਲਾ ਕੇਸ ਹੈ ਨਹੀਂ,
ਫਿਰ ਕੀ ਗੱਲ ਆ? ਫਿਰ ਕਹਿ ਯਾਰ, ਕਹਿ ਪੁੱਤ, ਗੱਲ ਕਹਿ ਦੇ, ਗੱਲ ਨਿਬੇੜ ਦੇ ਯਾਰ।
ਫਰਕ ਜ਼ਿਆਦੇ ਹੈ। ਜਾਂ ਦੋ ਘੱਟ ਬੱਚਾ ਲਾ
ਬੀੜੀਆਂ ਨਹੀਂ ਉਤਰਨੀਆਂ, ਨਹੀਂ ਬੀੜੀਆਂ ਤੂੰ ਤਾਂ ਬੀੜੀਆਂ ਬਣਾ ਲਈਆਂ।
ਨਾ। ਬੀੜੀਆਂ ਤਾਂ ਮੈਂ ਮੰਨਦਾ ਨਹੀਂ ਉਤਰਦੀਆਂ, ਬੀੜੀਆਂ ਕਾਹਨੂੰ ਲਾਣ ਲੱਗ ਰਿਹਾ,
ਦੇਖ
ਨਹੀਂ ਹੁੰਦੀ ਜੀ।
ਕਿੰਨੇ ਦੀ ਲਾਸਟ ਦੇਣੀ ਚਾਹੁੰਦਾ,
ਸੋ ਤੇਰੇ ਕਹੇ ਦੀ ਹੋਊਗੀ ਸੇਠ,
ਕਹਿ ਫਿਰ,
ਤੇਰੇ ਹੀ ਕਹੇ ਤੋਂ ਮਗਰੋਂ ਸੌਦਾ ਕੌਣ ਛੱਡਦਾ ਹੈ?
ਕਹਿ ਫਿਰ ਕੁਝ ਕਹਿ ਦੇ ਗੱਲ ਨੂੰ, ਕੋਈ ਗੱਲ ਕਹਿ ਯਾਰ।
ਤੇਰੇ ਕਹੇ ਦੀ ਹੋਊ, ਮੈਂ ਤੇਰੇ ਕਹੇ ਦੀ ਹੋਊ। ਹੁਣ ਗੱਲ ਕਹਿਤੀ ਮੈਂ,
ਜਾਂ ਤਰਤਾਲੀ
ਨਹੀਂ ਹੁੰਦੀ ਜੀ,
ਫੇਰ
ਐਂ ਹੀ ਲੱਗੂ ਤੇਰੇ ਵਾਸਤੇ,
ਯਾਰ
ਨਹੀਂ ਹੁੰਦੀ ਜੀ। ਨਹੀਂ, ਬਹੁਤ ਰੁਪਏ ਲੱਗ ਰਹੇ ਨੇ, ਜੇ ਬਣਦੇ ਹੁੰਦੇ ਦੋ ਰੁਪਏ ਮੈਂ ਬੱਚਾ ਲਵਾ। ਹੁਣ ਤੈਨੂੰ ਬਸ ਐਂ ਕਹਦਾ ਵੀ ਬਸ ਵੇਚਣ ਵਾਲੀ ਗੱਲ।
ਮੈਂ ਵੀ ਹੁਣ ਕੱਚੀ ਕੱਚੀ ਗੱਲ ਨਹੀਂ ਕਹਿੰਦਾ ਪੁੱਤ, ਮੰਨ ਲਾ ਮੈਂ
ਠਾਲ ਲੈ, ਠਾਲ ਲੈ, ਕੋਈ ਗੱਲ ਨਹੀਂ। ਨਹੀਂ ਨਹੀਂ, ਕੱਚੀ ਗੱਲ ਨਹੀਂ ਤਾਂ ਕੋਈ।
ਹੈ
ਦੁੱਧ ਬਹੁਤ ਆ ਮੈਂ ਇਸ ਲਈ, ਉਹ ਤਾਂ ਪੰਦਰਾਂ ਕਿਲੋ ਤਿਆਰ ਕਰੀ ਖੜੀ ਹੈ ਦੁੱਧ।
ਜੇ ਮੈਂ ਕਹਿੰਦਾ ਸ਼ਾਇਦ
ਨਹੀਂ ਹੁੰਦੀ,
ਹੈ
ਹੁੰਦੀ ਨਹੀਂ। ਸੌਣ ਲੱਗੇ ਯਾਰ, ਕਿਸੇ ਮੈਂ ਸੌਦਾ ਨੰਗਾ ਹੀ ਹੋ ਰਿਹਾ, ਜਿੰਨਾਂ ਨੂੰ ਮਰਜ਼ੀ ਪੁੱਛ ਲੈ, ਜਿੰਨੇ ਬੰਦੇ ਖੜੇ ਨੇ ਵੀ ਕਿੰਨੇ ਰੁਪਏ ਲੱਗਦੇ ਰਹੇ ਨੇ। ਮੈਂ
ਕੀ ਲੱਗਦਾ
ਡੇਢ ਲਾਉਂਦੇ ਜੀ,
ਡੇਢ ਦੀ ਤਾਂ ਮੈਂ ਇਸ ਤੈਨੂੰ ਛੱਡਣੀ ਚਾਹੀਦੀ ਸੀ।
ਮੈਂ ਛੱਡੀ ਨਹੀਂ ਕਿ ਮੈਂ ਉਹਨਾਂ ਨੂੰ ਪੈਂਹਠ ਦੀ ਕਹੀ ਹੋਈ ਸੀ। ਆਪਾਂ ਨੂੰ ਜਦੋਂ ਕਹੀਏ ਨਹੀਂ ਤਾਂ ਮੈਂ ਛੱਡੀ ਨਹੀਂ ਕਿ ਮੈਂ ਨਾ ਬਈ ਪੂਰੇ ਸਾਰਾ ਨੰਗਾ ਸੌਦਾ ਹੁੰਦਾ, ਚਾਹੇ ਕਿਸੇ ਮਰਜ਼ੀ ਨੂੰ ਪੁੱਛ ਲੈ ਗੁਆਂਢੀਆਂ ਨੂੰ।
चलो देर के तेरे प्यार से देवा।
ਚਲੋ ਜੀ
ਚਲੋ
ਖੋੜ ਦਿਓ ਖਾਣਾ ਕਿਆ ਆਇਆ ਤੈਨੂੰ ਕਿਵੇਂ ਮੈਂ ਕਹਿਣਾ ਉਵੇਂ ਕਰ ਦੇ, ਮੰਨ ਲਾ ਯਾਰ।
ਨਹੀਂ ਹੁੰਦੀ ਬਾਈ, ਜੇ ਹੁੰਦੀ ਤਾਂ ਮੈਂ ਜ਼ਰੂਰ ਕਰਦਾ।
ਛੱਡੀ ਮੈਂ ਇਸ ਨੂੰ ਛੱਡੀ, ਉਰੇ ਆ।
ਮੈਨੂੰ ਤਾਂ ਪਤਾ ਹੀ ਨਹੀਂ ਤੁਹਾਡਾ ਕੀ ਸਾਨੂੰ।
ਇਹਨੂੰ ਮੈਂ ਕਹਿਤਾ ਯਾਰ ਬੱਤੀ ਤੇਤੀ ਸਭ ਲਾਤਾ, ਲਾਸਟ ਪੈਂਤੀ ਦੀ ਆ, ਛੱਡ ਦੇ ਬੱਚਾ।
ਨਹੀਂ ਹੁੰਦੀ ਆ ਨਹੀਂ, ਤੇਰਾ ਮਾਣ ਕਰਿਆ ਉਹ ਨਹੀਂ ਹੁੰਦੀ, ਨਹੀਂ, ਉਹ ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਉਹ ਜਾ ਛੱਡ ਦੇ, ਓਏ ਮੰਨ ਲਿਆ ਕਰ ਯਾਰ। ਓਏ ਓਏ ਗੱਲ ਵੀ ਰੱਖ ਲੈ ਕੋਈ, ਮੇਰੀ ਵੀ ਰੱਖ ਯਾਰੀ ਆ, ਓ ਯਾਰੀ ਰੱਖ, ਓਏ ਮੰਨ ਲਾ, ਓ ਡਾਕਟਰ ਮੰਨ ਲਾ ਯਾਰ, ਓਏ ਮੰਨ ਲਾ।
ਜਿਵੇਂ ਰੱਖਿਆ ਤੇ ਰੱਖੀ ਉਹ ਤੇਰਾ ਮਾਣ ਕਰਿਆ। ਨਹੀਂ ਨਹੀਂ, ਤੇਰਾ ਮਾਣ ਹੀ ਆ ਮੰਨ ਜੇ ਤੇਰਾ ਮਾਣ ਨਹੀਂ ਕਰਿਆ। ਨਹੀਂ ਹੁੰਦੀ,
ਆ ਦੇਖ ਲੈ ਸ਼ਿੰਦੇ, ਓ ਯਾ ਮੰਨ ਲਾ ਯਾਰ,
ਤੇਰਾ ਮਾਣ ਕਰਿਆ।
ਮੰਨ ਲਾ।
बच्चे मरू भैंस है ना, वो एक बारह की बिकेगी, वो छोड़ लिया है, मगर हमने छोड़।
ਹੂੰ ਵਿਕ ਗਈ
ਸੌ ਰੁਪਏ ਖਾਣ ਖੱਟਣ ਨੂੰ ਨਹੀਂਗਾ। ਦੇ ਚੱਪਲ ਹੈ ਪਹਿਲਾਂ, ਕੋਈ ਚੱਕਰ ਨਹੀਂ।
ਲੈ ਜਾਂ ਪੰਦਰਾਂ ਦੀ ਕਰ ਦਿੰਦਾ
ਵੇਚਦੇ ਨਹੀਂ ਜੀ,
ਆਪਣੀ ਹੈ ਜੀ, ਆਪਣੀ।
ਫੇਰ
ਵੇਚਦੇ ਨਹੀਂਗੇ।
ਕਿੰਨੇ ਦੀ ਵੇਚਦਾ?
ਵੱਡਾ ਹੀ ਨਹੀਂ ਮੈਂ ਹੋ ਗਈ ਉਹ ਵੀ ਤੁਹਾਨੂੰ ਕਹੇਗਾ। ਫੁੱਲ ਹੈ ਜੀ, ਕਹਾਣੀ ਹੈ ਜਮਾਨਾ।
ਕੋਈ ਗੱਲ ਕਹਿ ਦੇ ਵੀਰ ਬਣ ਕੇ।
ਬਾਬਾ ਕਹਿਆ ਹੋਈ ਇਹ ਜੋ ਕੁਛ ਵੀ ਨਹੀਂ ਹੋਣਾ, ਸੌ ਵੀ ਨਹੀਂ ਹੋਣਾ ਇਹ ਤਾਂ ਮਾਨਤਾ।
ਜੈਕੀ ਦੀ।
ਨਾ ਜੀ।
ਆ ਰੇ ਬਈ, ਓ ਰੇ ਰੇ ਖਲ ਓਏ, ਮੰਨ ਲੈ ਯਾਰ, ਕੋਈ ਰੱਖ ਲੈ ਯਾਰੀ ਵੀ ਰੱਖ ਲੈ ਫਿਰ।
ਮੈਂ ਹੀ ਰੱਖ ਲਈ, ਕਿੰਨੇ ਰੁਪਏ ਲੱਗੇ ਤੁਹਾਡੇ ਸਾਹਮਣੇ ਲੱਗੇ ਨੇ ਉਹ।
ਓਏ ਮੇਰੇ ਸਾਹਮਣੇ ਆਏ ਤਾਂ ਕਹਿਣ ਨੂੰ ਮੈਂ ਕਹਿ ਕੇ ਤੁਰ ਜਾਣਾ।
ਨਾ ਜੀ।
ਕਹਿ ਕੇ ਤਾਂ ਮੈਂ ਵੀ ਤੁਰ ਜਾਣਾ।
ਕਹਿਣ ਲਾਉਂਦੇ ਨੇ, ਦੋ ਤਿੰਨ ਘਰ ਲਾਉਂਦੇ।
ਫਿਰ ਕੀ ਗੱਲ ਆ ਯਾਰ, ਲੱਗ ਲੈਣ ਦੇ।
ਨਾ ਨਾ, ਬਸ ਡੈਂਗਾ।
ਖਿੱਚ ਲੈਣ ਦੇ।
ਨਾ, ਇਹ ਜੋ ਸੌ ਵੀ ਨਹੀਂ ਘੱਟ ਹੋਣੀ, ਜਿਵੇਂ ਕਹਤਾ ਤੁਹਾਨੂੰ ਬਸ ਉਹ ਕਹਤਾ। ਇੱਕ ਰੁਪਈਆ ਠੰਨੀ ਨਹੀਂ ਬਣਦੀ, ਜੇ ਬਣਦੀ ਹੋਵੇ ਰੁਪਈਏ ਜੇ ਤੁਸੀਂ ਸਾਰੀਆਂ ਤੜਕੇ ਰੁਪਈਏ ਦੇਣੇ ਨੇ ਮੈਂ ਦੀ।
ਆ ਲੈ ਫੜ।
ਹਾਂ, ਹੋਣੀ ਨਹੀਂ ਜੀ।
ਫੜ ਲੈ।
ਮੈਂ ਕੋਈ ਗੱਲ ਨਹੀਂ, ਪੱਚੀ ਦੀ ਮੈਂ ਨਹੀਂ ਹੋਣੀ, ਤੁਸੀਂ ਪੱਚੀ ਦੀ ਕਹੋਗੇ ਵੱਧੋ ਵੱਧ ਪੱਚੀ ਦੀ ਵੀ ਨਹੀਂ ਹੋਣੀ, ਪਰ ਡੈਂਗਾ ਨਹੀਂ ਮੈਂ ਹੋਊਗੀ।
ਤੇਰੀ ਮਰਜ਼ੀ।
ਜਸ਼ਨ।
ਇਹ ਕੀ ਲਖੀਰ ਹੈ ਵੀ ਦੋਸਤ?
ਉਹਨੇ ਤਾਂ ਲਿਖੀ।
ਜਾਇਜ਼ ਗੱਲ ਕਹਿੰਦੇ, ਡੇਢ ਦੀ ਲੈ ਜਾਣਾ। ਫੇਰ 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 ਕੀ ਕਹਿਣਾ?
ਦੋ ਦਸ ਦੀ ਲੈ
ਤੂੰ ਲਖੀਰ ਪਾਈ ਜਾਣਾ, ਚੰਗਾ ਰਹੇਗਾ।
ਮੈਂ ਕੱਚੇ, ਮੈਂ ਤਾਂ ਤਿੰਨ ਲੱਖ ਤੋਂ ਬਾਹਰ ਵਿਕਣੀ ਆ।
ਹਾਥੀ ਦਾ ਬੱਚਾ ਲਿਆ, ਤੀਹ ਦਾ ਲਿਆ, ਮੈਂ ਤੇਰੀ ਫੇਰ ਵੀ ਕਦਰ ਕਰਦਾ।
ਲਿਆ ਉਹ ਕੋਈ ਨਹੀਂ, ਤਾਂ ਕੀ ਆ ਫਿਰ ਆਪਣੇ।
ਹਾਂਜੀ ਬਾਬੂ ਜੀ, ਠੀਕ ਆ। ਸੱਬਲ ਨੂੰ ਕੋਈ ਮੈਂ ਦੇਵਾਂਗੇ, ਤੁਹਾਡੇ ਕੋਲ ਖੜੀ ਆ ਕੋਈ ਸੁ-
ਜਿਹੜਾ ਤੂੰ ਕਹੇਗਾ ਉਹਨੂੰ ਦੱਸੂ ਵੀ ਤੂੰ ਕਿੱਲੇ ਵੀ ਫਿਰਦਾ ਲੈ ਵੀ ਦੂਰ।
ਐਂ।
ਹਾਂ।
ਐਂ ਕਰਦੇ ਆ।
ਬਾਹਲੀ ਦੂਰ ਫਿਰਦਾ ਘਰ ਆਏ।
ਅੱਛਾ।
ਤੇਰੀ ਸਭ ਬੰਦਾ।
ਨਹੀਂ, ਆਪਾਂ ਮੈਂ ਤੇਰੇ ਨਾਲ ਕਿਸੇ ਗੱਲ ਉਵੇਂ ਨਹੀਂ, ਤੂੰ ਮੈਨੂੰ ਐਂ ਜਾਇਜ਼ ਕਰਕੇ ਕਹਦੇ ਵੀ ਮੰਗਿਆ ਆਇਆ ਮੈਂ ਤਾਂ ਮੈਂ ਤੇਰੀ ਸਮਝੀ ਬੈਠਾ, ਮੈਂ ਤਾਂ ਹੀ ਇੱਥੇ ਮਾਰਿਆ ਠੱਡਾ ਇਹ, ਮੈਂ ਤੇਰੀ ਸਮਝੀ ਬੈਠਾ। ਨਹੀਂ, ਮੈਂ ਇੱਥੇ ਚੱਲਣਾ ਸੀ। ਖਾਨ ਸਾਹਿਬ, ਕਿੱਥੇ ਕੀ ਲੈਣੇ ਕੀ?
ਨੱਬੇ ਦੇ ਲੈ।
ਉਹ ਤਾਂ ਕੀ ਆਖਣਾ ਲੈਣਾ ਥੋੜਾ।
ਮੈਨੂੰ ਐਂ ਕਰ।
ਨਾ ਨਾ, ਕੋਈ ਨਹੀਂ, ਦੇਖਣ ਝੱਟ ਜੇ।
ਜੇ ਨਾ ਵੀ ਮੈਨੂੰ ਫੋਨ ਕਰੀ।
ਹਾਜੀ ਦੀ ਜਾਊਗੀ ਇੱਕ ਹੋਰ ਹਾਜੀ ਦੇ ਕੰਮ ਦੀ ਮੇਰੇ ਕੋਲ ਝੋਟੀ ਵੱਡੀ।
ਵੱਡੀ
ਹੈ ਹੈ ਬੜੀਆ ਲੱਗਦੀ ਤੇ ਦੂਜੀ ਹੈ ਬਾਹਲੀ ਚੰਗੀ ਹੈ।
ਥਣ ਮੋਟਾ।
ਹੋਰ ਨੂੰ ਬੰਦੇ ਨੇ ਤਾਂ ਕਹੀ ਨਹੀਂ।
ਸੁਣ ਲੈ, ਜਿਹੜੀ ਮੈਂ ਤੈਨੂੰ ਗੱਲ ਕਹਿਣਾ, ਮੈਂ ਵੀ ਤੇਰੀ ਸਿਉਣੇ ਵਰਗੀ ਬਣਾ ਕੇ ਕਹਿਣਾ, ਮੈਂ ਕੱਚੀ ਗੱਲ।
ਮੈਂ ਬਾਹਲੀ ਚੰਗੀ ਹੈ ਫਿਰ।
ਮੈਂ ਵੀ, ਤੂੰ ਮਾੜਾ ਜਾਂ ਮੈਂ ਮਾੜਾ?
ਬਾਹਲੀ ਚੰਗੀ ਝੋਟੀ।
ਬਾਬੇ ਤੂੰ ਮੇਰੀ ਗੱਲ ਰੱਖ, ਛੱਡ ਦੇ।
ਨਹੀਂ, ਬਾਹਲੀ ਚੰਗੀ ਹੈ, ਨਜਾਇਜ਼ ਚੰਗੀ।
ਦੇਖੀ।
ਨਜਾਇਜ਼ ਚੰਗੀ ਹੈ, ਆਪਾਂ ਰਾਹ ਉਹਦੀ ਪਾਉਂਦੇ ਗੱਲ ਬਾਹਲੀ।
ਦੀ ਹੈ।
ਨਹੀਂ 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 ਨਹੀਂ, ਇਸ ਤੋਂ ਘੱਟ ਨਹੀਂ ਹੋਣੀ ਫਿਰ ਜਿਵੇਂ ਤੂੰ।
ਤੁਸੀਂ ਜੀ ਵਪਾਰੀ ਉਹਨਾਂ ਨਾਲ।
ਛੱਡੀ ਛੱਡੀ ਦੋਸਤ ਮਾੜੀ ਜੀ।
ਨਹੀਂ ਨਹੀਂ ਨਹੀਂ।
ਆਏ
ਸੋਲਾਂ ਦਿਨਾਂ ਦੀ ਦੁੱਧ ਨੂੰ ਬਾਹਲੀ ਖਰੀ ਹੈ।
ਹੁਣ ਮੇਰੀ ਰੱਖਣੀ ਨਹੀਂ।
ਨਾ ਬਈ, ਮੈਂ ਮੰਗਿਆ ਮੋੜਦਾ ਨਹੀਂ ਤੈਨੂੰ, ਉੱਤੇ ਕਿਹੜਾ ਮੈਂ ਦਿੱਤੀ ਨਹੀਂ ਧਰੋਲੇ, ਹਜੇ ਮੈਂ ਹੀ ਦਵਾਈ ਉਹ ਮੈਂ ਮਖਾ ਲੈ ਜਾ।
ਹੁਣ ਫਿਰ
ਜਮਾ ਤੇਰੀ ਰੱਖਦਾ ਮੈਂ, ਮੈਂ ਉਹਦੇ ਗੋੜੇ ਲੱਗਦੇ ਫਿਰ ਵਿਚਾਰੇ ਦੇ।
ਮੰਨ ਲਾ ਗੱਲ।
ਮੈਂ ਮੰਨ ਲੈਂਦਾ ਮੰਗਿਆ, ਤੇਰਾ ਮਾਣ ਕਰੇ, ਮਾਣ ਕਰੇ ਤੇਰਾ ਮਾਰ ਸੌ। ਬਾਹਲੀ ਚੰਗੀ ਝੋਟੀ ਐ, ਟਿਕਾ ਤਕਾ ਵਾਲੀ ਜਾਂਦੀ ਜਾਂਦੀ ਤੋਰ ਕੇ ਦਿਖਾਈ ਬਾਈ ਮੜੀ ਤੋਰੀ। ਕਿਹੜਾ ਬੰਦਾ ਉਹਦਾ ਥੱਲੇ ਬਹਿ ਕੇ ਦੇਖੀ ਯਾਰ ਤੂੰ। ਉਹ ਤਾਂ ਤੜਕੇ ਡਾਲੇ ਦੇ ਡਿੱਗ ਪਈ ਲਾਉਂਦੇ ਤਾਂ ਮੰਗਿਆ ਹੂੰ ਮਰੀ ਨਾ।
ऐसे कह रहा है ये साढ़े रवा ऐसे ऐसे मांग
ਐਡੀ ਝੋਟੀ ਦਿੰਦਾ ਵੀ ਕਿਹੜਾ ਹੈ? ਆਪ ਨੂੰ ਵੀ ਨਹੀਂ ਦਿੰਦਾ ਕੋਈ ਪਿੰਡਾਂ ਚੋਂ।
ਉਹ ਮੰਨ ਲਾ।
ਨਹੀਂ ਮੰਨਣਾ।
ਚੱਲ ਵਿੱਚ ਲਾ ਦੇ ਹੁਣ ਆ।
ਬਾਲੀ ਚੰਗੀ ਹੈ, ਖਰੀ ਹੈ ਦੁੱਧ ਨੂੰ ਵੀ ਮੰਗਿਆ ਉਹਦੇ ਤੇਰੀ ਰੱਖੀ ਨਹੀਂ।
ਮੇਰੀ ਵੀ ਰੱਖ ਲੈ। ਅੱਜ ਵੀ ਰੱਖ ਲੈ ਫਿਰ।
ਮੈਂ ਰੱਖ ਲੈਂਦਾ ਜੇ ਕੋਈ।
ਭਰਾ ਗਾ ਤਾਂ ਰੱਖ ਲੈ।
ਨਹੀਂ।
ਉਹ ਤੂੰ ਕਿੰਨੀ ਖਰੀਦੀ, ਕਹੇ ਜੀ ਬੁਰੀ ਨਿਕਲੀ ਆ ਜਿਹੜੀ ਇਹਨੇ ਦਵਾਈ ਸੇ ਆਪਾਂ ਨੂੰ ਧਨੌਲੇ ਗੱਡੀ ਨਾ ਬੰਨੀ ਹੋਈ ਹੈ।
ਹੂੰ। ਜੀਤ ਦੀ। ਹਾਂ ਮੈਂ ਸੀ।
ਬੜੀ ਮੈਂ ਕੰਦੀ ਨਿਕਲੀ ਭੈਣ ਨਹੀਂ, ਕਿੱਡਾ ਹਵਾਸਾ ਸੀ ਮੈਂ ਇਸ ਦਾ ਯਾਰ।
ਬਹੁਤ ਕੱਟੀ ਚੰਗੀ ਮੈਂ ਸੀ।
ਕਹਿ ਹੁਣ।
ਨਹੀਂ ਕਹਿੰਦਾ, ਕਹਿੰਦਾ ਮੈਂ ਆਪ ਹੀ ਆਪ ਹੀ ਕਹਿੰਦਾ। ਮੈਂ ਕਹਿੰਦਾ ਨਹੀਂ ਮੰਗੇ ਛੱਡੀ ਨਾ। ਪਾਸ ਤੋਂ ਹੋ ਗਈ ਹੈ।
ਓਏ ਇਹ ਨਹੀਂ ਹੋਈਗੀ,
ਉਹ ਭਰਾਵਾ ਇੱਥੋਂ ਝੋਟੀ ਹੋਰ ਖੋਲ ਕੇ ਗਏ ਨੇ, ਉਹ ਕੁੰਡਾ ਦੇਖ ਲਾ।
ਇਹ ਨਹੀਂ ਹੋਈਗੀ।
ਉਹ ਕੁੰਡਾ ਖੋਲਣਾ ਨਾ ਕੰਮ ਕਰਿਆ ਨਾ ਕਰਨਾ ਗਲਤ ਆ। ਮੰਗੇ ਮੇਰੀ ਸੁਣੀ, ਫੜ ਕੇ ਚੰਗੇ ਹੀ ਲੱਗਦੇ ਤੇਰੇ।
ਓ ਛੋਟੇ ਵੀਰ, ਤੁਹਾਨੂੰ ਪੁੱਛ ਕੇ ਕ- ਉਹ ਕਰੂੰਗਾ, ਬੇਫਿਕਰ ਹੋ ਜਾ।
ਮੇਰੀ ਸੁਣੀ, ਫੜ ਕੇ ਮੈਂ ਚੰਗਾ ਨਹੀਂ ਲੱਗਦਾ ਮੰਗੇ ਤੇਥੋਂ।
ਕੋਈ ਦੱਸਦੀ ਨਹੀਂ। ਮੈਂ ਮੈਂ ਨਾ ਛੱਡ ਦੇ, ਛੱਡ ਦੇ, ਜੇ ਮੇਰਾ ਭਰਾ ਤਾਂ ਛੱਡ ਦੇ, ਖੜ ਦੇ ਸਾਈਡ ਤੇ।
ਮੈਂ ਗੱਲ ਉਹ ਨਹੀਂ ਕਰਦਾ ਨਾ ਜਿਹਨੀ ਪੁੱਗ ਜੇ। ਹਾਂ ਦੱਸ ਦੇ। ਨਹੀਂ ਦੱਸ ਕੇ, ਦੱਸ ਕੇ ਬਾਈ, ਦੱਸ ਕੇ ਕੋਈ ਫਾਇਦਾ ਨਹੀਂ।
ਮੈਂ ਜਿਹੜੀ ਗੱਲ ਕਹਿੰਦਾ ਮੇਰੀ ਰੱਖਣੀ
ਮੈਨੂੰ ਪਤਾ ਕਿੱਥੇ ਕਹੇਗਾ ਤੂੰ, ਮੈਨੂੰ ਪਤਾ ਹੈ, ਸਾਰਾ ਪਤਾ ਮੈਨੂੰ।
ਤੇ ਰੱਖਣੀ ਨਹੀਂ ਮੇਰੀ।
ਨਹੀਂ ਉੱਥੇ ਪੈਣੀ ਨਹੀਂ। ਨਹੀਂ ਜਿਵੇਂ ਤੈਨੂੰ ਕਹਤਾ ਤੇਰਾ ਮਾਣ ਕਰਤਾ ਵੀ ਦੇਖੀ ਜਾਓ।
ਯਾਰ ਰੱਖ ਲੈ ਵੀਰ ਬਣ ਕੇ,
ਮੈਂ ਰੱਖ ਲੈਂਦਾ, ਰੱਖ ਲੈਂਦਾ, ਰੱਖ ਲੈਂਦਾ।
ਜਾਂ ਪਰੇ ਹਟ।
ਨਾ ਮੈਂ ਦੱਸ ਕੇ, ਦੱਸ ਕੇ ਨਾ ਵੇਚਣੀ ਨਹੀਂ।
ਸਤਾਈ ਦੀ ਗੱਲ
ਪੈਂਤੀ ਦੀ ਵੀ ਨਹੀਂ ਹੁੰਦੀ ਮੰਗੇ, ਪੈਂਤੀ ਦੀ ਵੀ ਹੁੰਦੀ ਨਹੀਂ।
ਨਹੀਂ।
ਉਹ ਮੈਂ ਜੇ ਕਰਹੂ ਜੇ ਤੇਰਾ ਮਾਣ ਆ ਬੱਚਾ ਲਾ ਲਾ।
ਨਹੀਂ ਫਿਰ ਸਾਡੇ ਰਿਵਾਜ ਦੀ ਤਾਂ ਕੌਣ ਲਊ ਬਾਈ ਫਿਰ।
ਚੱਲ ਕੋਈ ਗੱਲ ਨਹੀਂ ਫਿਰ, ਦਿੰਦਾ ਵੀ ਕਿਹੜੇ ਏਡੀ ਯਾਰ
ਨਹੀਂ ਨਹੀਂ, ਤੇਰੇ ਨਾਲ ਆ ਵੀਰੇ, ਵਿਕੂਗੀ ਤੇਰੀ
ਹੈ।
ਹੈ।
ਕਿਹੜਾ ਦਿੰਦਾ ਮੰਗਿਆ? ਬਾਹਲੀ ਚੰਗੀ ਆ ਉਹ, ਤੜਕੇ ਦਾ ਮੁੱਲ ਤਿੰਨ ਵਾਰੀ ਲਾ ਗਿਆ ਮੈਨੂੰ। ਆਪਾਂ ਗੱਪ ਨਹੀਂ ਮਾਰਦੇ, ਪੁੱਛ ਕੇ ਦੇਖ ਉਹਨੂੰ।
ਲੈ ਛੱਡੀ ਮਾੜਾ ਜਿਹਾ ਛੋਟੇ ਵੀਰ, ਇੱਕ ਮਿੰਟ, ਛੱਡੀ ਛੱਡੀ ਛੱਡੀ, ਛੱਡ ਛੱਡ ਦੇ, ਛੱਡ
ਲੈ ਫੜ ਲਾ।
ਅੱਛਾ ਮੰਗਿਆ ਤੇਰਾ ਹੱਥ ਨਾ ਫੜਦਾ, ਸੋਹਣਾ ਹੀ ਲੱਗਦਾ, ਸੋਹਣਾ ਹੀ ਲੱਗਦਾ।
ਲੈ ਹੁਣ ਫੜ, ਲੈ ਹੁਣ ਫੜ ਲਈ।
ਨਹੀਂ ਹਾਂ ਦੱਸ ਦੇ।
ਮੈਂ ਆਉਣਾ ਨਹੀਂ ਮੁੜ ਕੇ ਤੇਰੇ ਕੋਲੇ।
ਮੈਂ ਕਿਹਾ ਦੱਸ, ਦੱਸ ਕੇ, ਦੱਸ ਦੱਸ ਕੇ, ਦੱਸ ਕੇ ਦੱਸ ਲੈ ਦੱਸ।
ਉਰੇ ਆ ਜਾ ਪੁੱਤ, ਉਰੇ ਆ ਜਾ, ਪਰੇ ਹੋ ਜਾ ਮਾੜਾ ਜਿਹਾ, ਹਟ ਵੀ ਜਾ ਹੁਣ ਫਿਰ ਬਾਹਰ ਬਈ, ਬੋਲੀ ਨਾ ਹੁਣ।
ਹਾਂ ਛੱਡ ਜੂ, ਦੱਸ ਤਾਂ ਦੇ।
ਓ ਯਾਰ ਇੱਕ ਮਿੰਟ ਖੜੋ ਜਾ।
ਨਹੀਂ ਮੈਂ ਬੋਲ ਨਹੀਂ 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 ਨਾ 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 ਨਹੀਂ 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 ਫੜੀ ਬੱਚਾ ਬਾਈ, ਬੱਚਾ ਫੜ।
ਓ ਬਹਿ ਜਾ, ਬਹਿ ਜਾ ਖਾਨ ਸਾਹਿਬ। ਓ ਯਾਰ ਮੰਨ ਲੈ, ਨਹੀਂ ਮੰਨਣੀ,
ਨਹੀਂ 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 ਮੰਗੇ, ਮੰਨਣੀ ਨਹੀਂ, ਨਹੀਂ ਮੰਨਣੀ ਨਹੀਂ। ਮੈਂ ਮੈਂ ਦੇ ਕੇ ਖੁਸ਼ ਸੀ ਤੈਨੂੰ ਬਾਈ, ਕੋਈ ਗੱਲ ਨਹੀਂ ਫਿਰ।
ਤੇਰੀ ਮਰਜ਼ੀ ਐ।
ਉਹ ਨਹੀਂ ਨਹੀਂ ਯਾਰ, ਬਾਲੇ ਲੱਗਦੇ ਆ, ਮੈਂ ਤੇ ਆਮ ਲਾਈ ਜਾਂਦਾ ਹੈਗਾ ਕੰਮ ਤਾਂ ਤੜਕੇ ਦਾ ਲਾਈ ਜਾਂਦਾ ਉਹ। ਤੇਰਾ ਮਾਣ ਕਰਦਾ ਮੈਂ ਮੰਗਿਆ ਯਾਰ।
ਉਹ ਰੱਖ ਲੈ ਯਾਰੀ,
ਉਹ ਯਾਰ ਕਿਹੜਾ ਦਿੰਦਾ ਏਡੀਆਂ ਏਡੀਆਂ ਝੋਟੀਆਂ।
ਤੇਰੀ ਮਰਜ਼ੀ ਐ।
वाले डरे भी वो तो भाग लिया।